ਸੰਗ ਤੱਕ ਨਾ ਲਾਡ ਕਰਦੀਆਂ ਪਿਆਰ ਕਰਦੀਆਂ ਨੇ ਇੱਕ ਵਾਰ ਕੋਈ ਬਾਬਾ ਜੀ ਦਾ ਬਣ ਜਾਵੇ ਗੁਰਮੁਖੋ ਫਿਰ ਬਾਬਾ ਜੀ ਉਹਦੀ ਬਾਣ ਨਹੀਂ ਛੱਡਦੇ ਜੇ ਇੱਕ ਵਾਰ ਬਣ ਜਾਵੇ ਸੀ ਕੋਈ ਕੁਦਰਤੀ ਮੈਨੂੰ ਯਾਦ ਆ ਗਿਆ ਇਹ ਕਈ ਵੇ ਤੁਸੀਂ ਸ਼ਾਇਦ ਜਿਗਰ ਸੁਣਿਆ ਵੀ ਹੋਵੇ ਦबई ਦਾ ਕਈ ਨੇ ਪੜਿਆ ਵੀ ਹੋਵੇਗਾ ਸੁਣਿਆ ਵੀ ਹੋਵੇਗਾ ਦबई ਦਾ ਗੁਰਮੁਖੋ ਇੱਕ ਸਿੰਘ ਗੁਰਮੁਖੋ ਸਿੱਖ ਵੀਰ ਕਾਰੋਬਾਰ ਕਰਦਾ ਹੈ ਸ਼ਰਧਾ ਹੈ ਬਾਬਾ ਦੀਪ ਸਿੰਘ ਜੀ ਦੇ ਕਾਰੋਬਾਰ ਕਰਦੇ ਆ ਕਰਦੇ ਆ ਕੋਈ ਕਾਰੋਬਾਰ ਦੇ ਘਾਟੇ ਪੈ ਗਏ ਕੁਝ ਹੁਣ ਕਾਰੋਬਾਰ ਦੇ ਘਾਟੇ ਪੈ ਰਹੇ ਨੇ ਤੇ ਕੁਝ ਨਾਲ ਦੇ ਸੱਜਣ ਉਹ ਕਹਿੰਦੇ ਇਹਦਾ ਕੋਈ ਉਪਾਅ ਕਰ ਲਾ ਤੂੰ ਕਿਸੇ ਸਿਆਣੇ ਨੂੰ ਪੁੱਛ ਲਾ ਤੂੰ ਤੈਨੂੰ ਕਾਰੋਬਾਰ ਦੇ ਘਾਟੇ ਪੈ ਰਹੇ ਨੇ ਉਹ ਕਹਿੰਦਾ ਨਹੀਂ ਕਹਿੰਦਾ ਕੋਈ ਨਹੀਂ ਘਾਟੇ ਵਾਦੇ ਚੱਲਦੇ ਰਹਿੰਦੇ ਨੇ ਹੁਣ ਗੱਲ ਸੁਣਿਓ ਕੀ ਕਹਿੰਦਾ ਕੋਈ ਨਹੀਂ ਘਾਟੇ ਵਾਦੇ ਚੱਲਦੇ ਦਿੰਦੇ ਨੇ ਹੁਣ ਕਾਰੋਬਾਰ ਨੂੰ ਦਿਨ ਦਿਨ ਡਾਊਨ ਹੁੰਦਾ ਪਿਆ ਹੈ ਉਹ ਫਿਰ ਨਾਲ ਦੇ ਸੱਜਣ ਆਖ ਨੇ ਕਹਿੰਦੇ ਤੈਨੂੰ ਆ ਆਪਾਂ ਲੈ ਕੇ ਚਲਦੇ ਆ ਇੱਥੋਂ ਬਾਰਡਰ ਤੇ 380 ਕਿਲੋਮੀਟਰ ਹੈ ਇੱਥੋਂ ਬਾਰਡਰ ਦੇ ਕੋਲ ਇੱਕ ਮੁਸਲਮਾਨ ਸਿਆਣਾ ਹੈ ਉਹ ਕੋਈ ਮੰਤਰ ਪੜਦਾ ਹੈ ਤੇ ਉਹ ਕਾਰੋਬਾਰ ਫਿਰ ਚੱਲ ਜਾਂਦਾ ਹੈ ਉਹ ਬੜਾ ਸਿਆਣਾ ਹੈ ਪਹਿਲਾਂ ਤੇ ਇਹ ਨਾਕਰ ਕਰਦਾ ਰਿਹਾ ਕੋ ਨਾਲਦਿਆਂ ਨੇ ਫਿਰ ਜੁੜ ਜੋੜ ਪਾਇਆ ਬੜਾ ਸਿਆਣਾ ਹੈ ਤੁਹਾਨੂੰ ਪਤਾ ਕਈ ਵੇ ਘਰ ਤੇ ਕੋਈ ਪ੍ਰੋਬਲਮ ਹੋਵੇ ਨਾ ਕਈ ਵੇ ਅੰਡੀ ਗਵੰਡੀ ਉਹ ਬੀਬੀਆਂ ਕਹਿਣਾ ਸ਼ੁਰੂ ਕਰ ਦਿੰਦੀਆਂ ਤੂੰ ਫਲਾਣੇ ਕੋਲ ਜਾ ਲੈ ਕੋਈ ਨਹੀਂ ਤੇਰਾ ਮਸਲਾ ਹੱਲ ਹੋ ਜਾਊਗਾ ਜਿੱਦ ਤਰੇ ਧੀ ਦੇ ਸੰਜੋਗ ਨਹੀਂ ਖੁੱਲੇ ਤੈਨੂੰ ਆ ਲੈ ਕੇ ਚੱਲਾਂ ਉੱਥੇ ਸੰਜੋਗ ਖੁੱਲ ਜਾਣਗੇ ਗਲਤ ਪਾਸੇ ਲੈ ਜਾਂਦੇ ਨੇ ਉਹ ਨਾਲ ਦੇ ਮਿੱਤਰਾਂ ਨੇ ਗਰਮਕੋ ਜੋੜ ਪਾਇਆ ਇੱਕ ਕੋਈ ਤਾਂ ਜਾਂਦਾ ਸੀ ਇੱਥੇ ਗਰਮਕੋ ਜਾਣ ਪਛਾਨ ਵਾਲਾ ਉਹਨੇ ਨੂੰ ਮਨਾ ਲਿਆ ਜੀ ਗੱਡੀ ਕੀਤੀ 380 ਕਿਲੋਮੀਟਰ ਬਾਰਡਰ ਤੇ ਗਏ ਗਰਮਕੋ ਉੱਥੇ ਜਾ ਕੇ ਬੈਠੇ ਨੇ ਹੋਰ ਵੀ ਕਈ ਆਏ ਉਪਾਅ ਕਰਨ ਵਾਸਤੇ ਫਕੀਰ ਤੇ ਉਹ ਮੁਸਲਮਾਨ ਅੱਖਾਂ ਲੱਗਾ ਸਿਆਣਾ ਕਹਿੰਦਾ ਕੱਲ ਨੂੰ ਆਇਆ ਤੁਸੀਂ ਕਹਿੰਦੇ ਇੰਨੀ ਦੂਰੋਂ ਆਏ ਆਪਾਂ ਕਹਿੰਦਾ ਜੀ ਜੇ ਇਹ ਮਸਲਾ ਹੱਲ ਕਰੋਣਾ ਤੇ ਕੱਲ ਨੂੰ ਆਇਆ ਫਿਰ ਹੁਣ ਭਾਗਾ ਵਾਲਿਓ ਵਾਪਸ ਚਲੇ ਗਏ ਅਗਲੇ ਦਿਨ ਫਿਰ ਗਏ 380 ਕਿਲੋਮੀਟਰ ਜਾ ਕੇ ਕੁਝ ਸਮਾਂ ਬੈਠੇ ਫਿਰ ਉਹ ਮੁਸਲਮਾਨ ਸਿਆਣਾ ਫਿਰ ਅੱਖਾਂ ਲੈ ਕਹਿੰਦਾ ਵੀ ਤੁਸੀਂ ਕੱਲ ਨੂੰ ਆਇਓ ਤੁਹਾਡਾ ਅੱਜ ਮਸਲਾ ਹੱਲ ਨਹੀਂ ਹੋਣਾ ਕੱਲ ਨੂੰ ਤੁਹਾਡਾ ਮਸਲਾ ਹੱਲ ਕਰਾਂਗਾ ਉਹ ਕਹਿੰਦੇ ਨਹੀਂ ਦਰੂ ਆਏ ਆ ਗੱਡੀ ਤੇਲ ਪਾਉਣ ਵਾਸਤੇ ਪੈਸੇ ਵੀ ਨਹੀਂ ਹੈਗੇ ਕਿਸੇ ਕੋ ਪੈਸੇ ਲੈ ਕੇ ਆਏ ਆ ਮਸਲਾ ਹੱਲ ਕਰੋ ਕਹਿੰਦਾ ਜੇ ਤਾਂ ਮਸਲਾ ਹੱਲ ਕਰਾਉਣਾ ਫਿਰ ਕੱਲ ਨੂੰ ਆਇਓ ਫਿਰ ਵਾਪਸ ਚਲੇ ਗਏ ਦੂਜੇ ਦਿਨ ਵੀ ਹੁਣ ਤੀਜੇ ਦਿਨ ਚੜਿਆ ਜੀ ਹੁਣ ਤੀਜੇ ਦਿਨ ਫਿਰ ਇੱਕੋ ਸਿੱਖ ਵੀ ਸਾਡਾ ਇੱਕ ਨਾਲ ਦਾ ਸੱਜਣ ਉਹਦਾ ਉਧਰ ਦਾ ਫਿਰ ਨਾਲ ਗੱਡੀ ਜਾਂਦੇ ਨੇ ਕਿ ਮੁੱਖੋ ਪੈਸੇ ਵੀ ਗੋਲ ਨਹੀਂ ਹੈਗੇ ਕਿਸੇ ਕੋਲ ਪੈਸੇ ਉਧਾਰੇ ਲਈ ਗੱਡੀ ਤੇਲ ਪਵਾਇਆ ਅੱਜ ਤੀਜੇ ਦਿਨ ਜਦੋਂ ਪਹੁੰਚੇ ਨਾ ਉੱਥੇ ਅਜੇ ਦੋਵੇਂ ਜਣੇ ਅੰਦਰ ਐਂਟਰੀ ਹੋਏ ਨੇ ਜਿੱਥੇ ਗੁਰਮੁਖੋ ਸਿਆਣਾ ਬੈਠਦਾ ਹੈ ਅੰਦਰ ਐਂਟਰੀ ਹੋਏ ਨੇ ਤੇ ਕੀ ਵੇਖਦੇ ਨੇ ਗੁਰਮੁਖੋ ਅੱਜ ਉਹ ਮੁਸਲਮਾਨ ਸਿਆਣਾ ਹਿੱਲਿਆ ਆਇਆ ਸਰਾਈ ਪਸੀਨਾ ਪਸੀ ਨਹੀਂ ਹੋਇਆ ਪਸੀਨਾ ਪਸੀ ਹਿੱਲਿਆ ਆਇਆ ਸਰਾਈ ਆਪਣੇ ਬੰਦਿਆਂ ਨੂੰ ਅੱਖ ਲੱਗਾ ਇਹਨਾਂ ਨੂੰ ਜਲਦੀ ਬਾਹਰ ਕੱਢੋ ਇਹਨਾਂ ਨੂੰ ਉੱਥੋਂ ਭੇਜ ਦਿਓ ਉੱਥੋਂ ਇਹਨਾਂ ਨੂੰ ਕਹਿੰਦਾ ਦੋ ਦਿਨ ਅੱਗੇ ਆਏ ਆ ਅਸਾਨੂੰ ਬਾਹਰ ਕੱਢੀ ਜਾ ਰਹੇ ਹੋ ਕਹਿੰਦਾ ਜਲਦੀ ਕਰੋ ਇਹਨਾਂ ਨੂੰ ਬਾਹਰ ਕੱਢੋ ਇੱਥੋਂ ਉਹ ਸਾਰਾ ਨਾ ਥਿਲੇ ਆਇਆ ਮੁਸਲਮਾਨ ਸਿਆਣਾ ਜਰਾ ਪਸੀਨਾ ਉਹ ਬਸੀ ਨਹੀਂ ਹੋਇਆ ਪਿਆ ਦੋਵੇਂ ਆਨੇ ਬਾਹਰ ਆਏ ਗੱਡੀ 'ਚ ਬੈਠੇ ਨੇ ਜਿਹੜਾ ਨਾਲ ਦਾ ਸੀ ਨਾ ਉਹ ਸਿੱਖ ਵੀਰ ਨੂੰ ਅੱਖ ਲੱਗਦਾ ਤੂੰ ਇੱਥੇ ਗੱਡੀ 'ਚ ਬੈਠੇ ਮੈਂ ਪੁੱਛ ਕੇ ਆਵਾਂ ਸਾਰੇ ਨੇ ਮਸਲੇ ਹੱਲ ਕਰਦਾ ਏ ਮੁਸਲਮਾਨ ਫਕੀਰ ਮੁਸਲਮਾਨ ਸਿਆਣਾ ਕਿ ਸਾਨੂੰ 2 ਦਿਨ ਪਹਿਲਾਂ ਬੁਲਾ ਲਿਆ ਅੱਜ ਤੀਜੇ ਦਿਨ ਬੁਲਾ ਲਿਆ ਤੇ ਦੂਰੋਂ ਕਹਿੰਦਾ ਇਹਨਾਂ ਵੜ ਕੱਢ ਦਿਓ ਵਾਪਸ ਭੇਜ ਦਿਓ ਉਹਨਾਂ ਨੂੰ ਕਿਨਾਂ ਇੱਥੇ ਬੈਠ ਨੂੰ ਮੈਂ ਪੁੱਛ ਕਿਹਾ ਮੈਂ ਇਹਨਾਂ ਨੂੰ ਹੁਣ ਭਾਗਾ ਵਾਲਿਓ ਉਹ ਅੰਦਰ ਗਿਆ ਜਾ ਕੇ ਅੱਖ ਲੈ ਕਹਿੰਦਾ ਜੀ ਕੀ ਗੱਲ 2 ਦਿਨ ਪਹਿਲਾਂ ਤੁਸੀਂ ਤੁਹਾਨੂੰ ਵਾਪਸ ਭੇਜਿਆ ਅੱਜ ਤੀਜੇ ਦਿਨ ਆਏ ਆ ਫਿਰ ਸਾਨੂੰ ਵਾਪਸ ਭੇਜ ਰਹੇ ਹੋ ਸਾਡਾ ਮਸਲਾ ਕਿਹੜੂ ਹੱਲ ਕੀਤਾ ਅਸੀਂ ਕਿਸੇ ਕੋਈ ਪੈਸੇ ਉਧਾਰੇ ਲੈ ਕੇ ਨਾ ਤੇਲ ਪਵਾਇਆ ਗੱਡੀ 'ਚ ਤੇ ਮੇਰਾ ਮਿੱਤਰ ਕੀ ਸੋਚੇਗਾ ਕਿ ਕਿਹੋ ਜਿਹੇ ਬੰਦੇ ਕੋਲ ਲਿਆ ਗਿਆ ਮਸਲਾ ਹੱਲ ਵੀ ਨਹੀਂ ਕੀਤਾ ਤਿੰਨ ਦਿਨ ਬਲਾ ਵੀ ਲਿਆ ਤਾਂ ਅਗੋਂ ਉਹ ਮੁਸਲਮਾਨ ਸਿਆਣਾ ਪਤਾ ਕੀ ਕਹਿੰਦਾ ਕਹਿੰਦਾ ਇਹਦਾ ਮਸਲਾ ਮੈਂ ਨਹੀਂ ਹੱਲ ਕਰ ਸਕਦਾ ਕਹਿੰਦਾ ਕਿਉਂ ਕਿੰਨਿਆਂ ਇਹਦੇ ਤੁਸੀਂ ਮਸਲੇ ਹੱਲ ਕਰਦੇ ਹੋ ਇਹਦਾ ਮਸਲਾ ਕਿਉਂ ਨਹੀਂ ਹੱਲ ਕਰ ਸਰਦੇ ਤੁਸੀਂ ਕਹਿੰਦਾ ਤੈਨੂੰ ਵਾਕਿਆ ਨਾ ਇਹਦਾ ਮਸਲਾ ਮੈਂ ਹੱਲ ਕਰ ਨਹੀਂ ਸਕਦਾ ਕਹਿੰਦੇ ਕਿਉਂ ਕਹਿੰਦੇ ਜਦੋਂ ਇਹ ਆਉਂਦਾ ਨਾ ਅੱਜ ਵੀ ਜਦੋਂ ਆਇਆ ਅੰਦਰ ਐਂਟਰੀ ਹੋਣ ਲੱਗਾ ਮੈਨੂੰ ਪਤਾ ਕੌਣ ਹੈ ਇਹਦੇ ਪਿਛਲੇ ਪਾਸੇ ਖੱਬੇ ਹੱਥ ਉਹਦੇ ਸੀਸ ਹੈ ਤੇ ਸੱਜੇ ਹੱਥ ਖੰਡਾ ਹੈ ਧਰਤੇ ਸੀਸ ਹੈਗਾ ਹੀ ਨਹੀਂ ਉਹਦੇ ਖੱਬੇ ਹੱਥ ਨੇ ਆਪਣਾ ਸੀਸ ਵੜਿਆ ਆ ਤੇ ਸੱਜੇ ਹੱਥ ਖੰਡਾ ਵੜਿਆ ਦੇ ਪਿਛਲੇ ਪਾਸੇ ਖਲੋਤਾ ਹੋ ਸਾਤ ਸ੍ਰੀ ਅਕਾਲ ਇਹਦੇ ਪਿਛਲੇ ਪਾਸੇ ਉਹ ਖਲੋਤਾ ਜਿਹਦੇ ਧਰਤੇ ਸੀਸ ਹੈ ਹੀ ਨਹੀਂ ਬੋਲੇ ਲੱਗਦਾ ਪਿਆ ਉਹਨੂੰ ਵੇਖ ਕੇ ਮੇਰਾ ਸਰੀਰ ਕੰਮਣਾ ਸ਼ੁਰੂ ਹੋ ਜਾਂਦਾ ਉਹਦੇ ਕੋਲ ਮੈਨੂੰ ਡਰ ਲੱਗਦਾ ਇਸ ਕਰਕੇ ਮੈਂ ਇਹਦਾ ਮਸਲਾ ਹੱਲ ਨਹੀਂ ਕਰ ਸਕਦਾ ਉਹ ਬੰਦਾ ਫਿਰ ਗੱਡੀ 'ਚ ਗਿਆ ਜਾ ਕੇ ਦੱਸਿਆ ਕਿੰਦਾ ਕੀ ਕੀ ਗਿਆ ਉਹਨੇ ਕਹਿੰਦਾ ਉਹ ਕਹਿੰਦਾ ਉਹਨੇ ਆ ਗਿਆ ਜਿਹੜਾ ਇਹਦੇ ਨਾਲ ਆਉਂਦਾ ਨਾ ਕੋਈ ਮੈਨੂੰ ਪਤਾ ਨਹੀਂ ਕੌਣ ਹੈ ਇਹਦੇ ਪਿਛਲੇ ਪਾਸੇ ਖਲੋਤਾ ਹੁੰਦਾ ਉਹਦੇ ਧਰਤੇ ਸੀਤ ਹੈ ਹੀ ਨਹੀਂ ਉਹਦੇ ਵੱਲ ਦੇਖ ਕੇ ਮੈਨੂੰ ਡਰ ਲੱਗਦਾ ਖੱਬੇ ਹੱਥ 'ਚ ਰਸੀਦ ਹੁੰਦਾ ਸੱਜੇ ਹੱਥ ਖੰਡਾ ਹੁੰਦਾ ਉਹਦੇ ਉਹਦੇ ਵੇਖ ਕੇ ਮੈਨੂੰ ਡਰ ਲੱਗਦਾ ਤੇ ਗੁਰਮਖੋ ਉਹ ਸਿੱਖ ਵੀਰ ਉੱਚੀ ਚੀਰੋਂ ਲੱਗ ਪਿਆ ਤੇ ਹਸਤੇ ਰੋਂਦਾ ਹੀ ਆਇਆ ਕਿੰਨਾ ਇਹ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੁਹਾਨੂੰ ਛੱਡ ਕੇ ਕਿੱਧਰ ਤੁਰ ਪਿਆ ਤੁਸੀਂ ਮੇਰੇ ਨਾਲ ਲੈਂਦੇ ਹੋ ਹਰ ਸਮੇ ਮੇਰੇ ਨਾਲ ਬਾਬਾ ਦੀਪ ਸਿੰਘ ਮੇਰੀਆਂ ਭੁੱਲਾਂ ਬਖਸ਼ ਲਿਓ ਫੇ ਧੰਨ ਬਾਬਾ ਦੀਪ ਸਿੰਘ ਜੀ ਮੈਂ ਗੁਰਾਏ ਪੈ ਗਿਆ ਮੈਨੂੰ ਬਖਸ਼ ਲਿਓ ਧੰਨ ਬਾਬਾ ਦੀਪ ਸਿੰਘ ਜੀ ਮੈਂ ਭੁੱਲ ਕਰ ਬੈਠਿਆ ਤੁਹਾਨੂੰ ਛੱਡ ਕੇ ਦੂਜੇ ਬੂਏ ਚ ਲੱਗਿਆ ਫੇ ਬਾਬਾ ਦੀਪ ਸਿੰਘ ਮੇਰੀਆਂ ਭੁੱਲਾਂ ਬਖਸ਼ ਲਿਓ ਉੱਚੀ ਚ ਰੋਣ ਲੱਗ ਪਿਆ ਰੋਂਦਾ ਆਇਆ ਕਿੰਸੋਸੀ ਕਿਲਮਟ ਵਾਪਸ ਹੁੰਦਾ ਹੀ ਆਇਆ ਆਉਂਦੇ ਸਦਾ ਕਹਿੰਦਾ ਮੈਨੂੰ ਗੁਰੂ ਘਰ ਗੁਰਦਰਸਬ ਲੈ ਜਾਓ ਗੁਰੂ ਗ੍ਰੰਥ ਸਾਹਿਬ ਦੀ ਜੂੜੀ ਦੇ ਰੋੜ ਹੋ ਕੇ ਮੱਥਾ ਟੇਕਿਆ ਤੇ ਹੱਥ ਜੋੜ ਲਏ ਕਿ ਸੰਗਤ ਜੀ ਮੈਂ ਭੁੱਲ ਘਰ ਬੈਠਿਆ ਮੈਂ ਕਿਸੇ ਸਿਆਣੇ ਵਾਲ ਚਲਾ ਗਿਆ ਇਹ ਸੰਗਤ ਜੀ ਮੈਨੂੰ ਬਖਸ਼ ਦਿਓ ਮੈਨੂੰ ਸਾਧੂ ਗੁਰੂ ਕੋਲ ਬਖਸ਼ਾ ਦਿਓ ਫੇ ਧੰਨ ਬਾਬਾ ਹਦੀਪ ਸਿੰਘ ਜੀ ਮੈਨੂੰ ਬਖਸ਼ ਦਿਓ ਤੇ ਉੱਚੀ ਜੀ ਪਤਾ ਕੀ ਪੜਦਾ ਹੋ ਕੀ ਪੜਦਾ ਹੋ ਚੂ ਜੀ ਅਗਰ ਮੁਖੇ ਪੰਕਤੀ ਪੜੀਏ ਤੇ ਪੰਕਤੀ ਬੜ ਕੇ ਸਮਾਪਤੀ ਕਰਦੇ ਅਗਰ ਮੁਖੇ ਤਕਰੀਬਨ 5-6 ਮਿੰਟ ਸਮਾਂ ਹੋरेगा ਇਹ ਪੰਕਤੀ ਪੜੀਏ ਉਹ ਕੀ ਅੱਖ ਨਗਾ ਪਿਆਰ ਦੇ ਵਿੱਚ ਬੜ ਉੱਚੀ ਜੀ ਰੋਈ ਜਾ ਰਿਹਾ ਹੈ ਤੇ ਮੁਖਤਬ ਵਿੱਚ ਵਿੱਚ ਕਹੇ ਧੰਨ ਬਾਬਾ ਅਦੀਪ ਸਿੰਘ ਮੈਨੂੰ ਬਖਸ਼ ਲਿਓ ਕੀ ਕਹਿੰਦਾ ਧੰਨ ਬਾਬਾ ਅਦੀਪ ਸਿੰਘ ਮੈਨੂੰ ਬਖਸ਼ ਲਿਓ ਫਿਰ ਉੱਚੀ ਉੱਚੀ ਇਹ ਪੰਕਤੀ ਵਰਦਾ ਕਿਰੀ ਹਰ ਕਿਰਪਾ ਕਰਕੇ ਬਖਸ਼ ਲਿਓ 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 ਹਰ ਕਿਰਪਾ ਹਰ ਕਿਰਪਾ ਕਰਕੇ ਬਖਸ਼ ਲeo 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 ਪਾਪੀ ਵੱਡ ਗੁਨੇਗਾਰ ਓ ਪਾਪੀ ਵੱਡ ਗੁਨੇਗਾਰ ਪਾਪੀ ਵਾਟ ਗੁਨੇਗਾਰ ਹਾਂ ਪਾਪੀ ਵਾਟ ਗੁਨੇਗਾਰ ਹਰ ਕਿਰਪਾ ਕਰਕੇ ਬਖਸ਼ ਲੇ ਹੋ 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 ਦੀਪ ਸਿੰਘ ਜੀ ਤਨ ਤਨ ਬਾਬਾ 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 ਦੀਪ ਸਿੰਘ ਜੀ

ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਅਸੀਂ ਖੱਤੇ ਬਹੁਤ ਕਮਾਮ ਦੇ ਕਿਸ ਅੰਤ ਨਾ ਪਰ ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵਡੁਰਹਾਰ ਏ ਕੋਈ ਬੇਨਤੀ ਕਰਦਾ ਹੈ ਬਾਰ ਬਾਰ ਏ ਬਾਬਾ ਦੀਪ ਸਿੰਘ ਜੀ ਮੈਨੂੰ ਬਖਸ਼ ਲਿਓ ਸੰਗਤ ਜੀ ਮੈਂ ਭੁੱਲ ਕਰ ਬੈਠਾ ਬਾਬਾ ਜੀ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੈਂ ਕਿਸੇ ਸਿਆਣੇ ਵੱਲ ਚਲਾ ਗਿਆ ਮੈਨੂੰ ਕਮਲੇ ਨੂੰ ਪਤਾ ਹੀ ਨਹੀਂ ਬਾਬਾ ਅਦੀਪ ਸਿੰਘ ਮੇਰੇ ਨਾਲ ਨੇ ਮੈਂ ਕਮਲਾ ਭੁੱਲ ਕਰ ਬੈਠਾ हे ਧੰਨ ਬਾਬਾ ਅਦੀਪ ਸਿੰਘ ਜੀ ਮੈਨੂੰ ਬਖਸ਼ ਲਿਓ ਮੈਨੂੰ ਬਖਸ਼ ਲਿਓ ਸਾਡੀ ਸੰਗਤ ਨੇ ਫਿਰ ਦਲਾਸਤ ਕਹਿੰਦੇ ਪੁਰਖਾ ਕੋਈ ਗੱਲ ਨਹੀਂ ਬਾਬਾ ਅਦੀਪ ਸਿੰਘ ਬੜੇ ਦਿਆਲੂ ਨੇ ਉਹ ਹਰ ਤਨ ਬਖਸ਼ਦੇ ਨੇ ਤੈਨੂੰ ਵੀ ਬਾਬਾ ਦੀ ਨੇ ਬਖਸ਼ ਦਿੱਤਾ ਹੈ ਭਾਗਾਂ ਵਾਲਿਓ ਜਿਹੜਾ ਇੱਕ ਵਾਰ ਬਾਬਾ ਦੀ ਦਾ ਬਣ ਜਾਵੇ ਨਾ ਫਿਰ ਬਾਬਾ ਜੀ ਹਰ ਸਮੇਂ ਉਹਦੀ ਲਾਜ ਰੱਖਦੇ ਨੇ ਉਹਦੀ ਪਿਆਜ ਰੱਖਦੇ ਨੇ ਐਡੇ ਦਿਆਲੂ ਨੇ ਤੁਹਾਨੂੰ ਬਾਬਾ ਦੀ ਦਾ